Hallelujah. आइए इस बड़ी Testimony को सुनते हैं जी।
ਜੀ, ਸਭ ਨੂੰ ਜੈ ਮਸੀਹ ਦੀ। ਮੇਰੀ ਗਵਾਹੀ, ਅਗਰ ਮੈਂ ਪੂਰੀ ਤਾਂ ਗਵਾਹੀ ਦੇਣ ਲੱਗਾ ਤਾਂ ਬਹੁਤ ਸਮਾਂ ਲੱਗ ਜਾਏਗਾ। ਮੈਂ ਛੋਟ 'ਚ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਮੈਂ ਪਹਿਲੀ ਵਾਰੀ ਇਸ ਭਵਨ ਦੇ ਵਿੱਚ ਆਇਆ, ਪਰਮੇਸ਼ਵਰ ਦੇ ਦਾਸ ਸੰਤ ਮੰਗਲ ਪੌਲ ਜੀ ਨੂੰ ਜਦੋਂ ਮੈਂ ਪਹਿਲੀ ਵਾਰੀ ਮਿਲਿਆ ਸੀ, ਮੇਰੀ ਵਾਈਫ ਤੇ ਦੁਸ਼ਟ ਆਤਮਾ ਦਾ ਬਹੁਤ ਵੱਡਾ ਅਟੈਕ ਸੀ, ਜਿਹਨੂੰ ਲੈ ਕੇ ਅਸੀਂ ਬਹੁਤ ਸਾਰੇ ਥਾਵਾਂ ਤੇ ਗਏ, ਪਰ ਕਿਤੋਂ ਵੀ ਕੋਈ ਫਰਕ ਨਹੀਂ ਸੀ ਪੈਂਦਾ। ਔਰ ਮੇਰੇ ਮਦਰ ਇਨ ਲਾਅ ਇੱਥੇ ਬੈਠੇ ਨੇ, ਉਹਨਾਂ ਨੇ ਦੱਸਿਆ ਸੰਤਾਂ ਦੇ ਕੋਲ ਆਉਣ ਦੇ ਲਈ। ਜਦੋਂ ਮੈਂ ਆਪਣੀ ਵਾਈਫ ਨੂੰ ਲੈ ਕੇ ਇੱਥੇ ਆਇਆ, ਮੈਂ ਔਰ ਮੇਰੇ ਵਾਈਫ ਤੇ ਮੇਰਾ ਬ੍ਰਦਰ ਇਨ ਲਾਅ ਹੀ ਨਾਲ, ਮੇਰੀ ਸੱਸ ਮੇਰੇ ਨਾਲ ਹੀ, ਅਸੀਂ ਚਾਰੇ ਜਣੇ ਸੰਤਾਂ ਦੇ ਕੋਲ ਆਏ। ਸੰਤਾਂ ਨੂੰ ਮੈਂ ਆਪਣੀ ਪ੍ਰੋਬਲਮ ਦੱਸੀ। ਸੰਤਾਂ ਨੇ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਮੈਨੂੰ ਦੱਸਣਾ ਸ਼ੁਰੂ ਕੀਤਾ। ਮੈਂ ਸੁਣਦਾ ਰਿਹਾ। ਪਹਿਲੀ ਵਾਰੀ ਆਇਆ ਸੀ, ਬਹੁਤ ਸਾਰੀਆਂ ਗੱਲਾਂ ਨੂੰ ਮੈਂ ਇਗਨੋਰ ਕੀਤਾ ਉਸ ਸਮੇਂ ਤੇ। ਮੈਨੂੰ ਸੰਤਾਂ ਨੇ ਪੁੱਛਿਆ, "ਕੁਝ ਸਮਝ ਆਇਆ?" ਮੈਂ ਇਹਨਾਂ ਨੂੰ ਬੋਲਿਆ, "ਹਾਂਜੀ, ਮੈਨੂੰ ਸਮਝ ਆਇਆ ਹੈ।" ਇਹਨਾਂ ਨੇ ਪ੍ਰਾਰਥਨਾ ਕੀਤੀ। ਲੈ ਕੇ ਮੈਂ ਆਪਣੀ ਵਾਈਫ ਨੂੰ ਆਇਆ ਸੀ ਉਸ ਸਮੇਂ ਤੇ, ਪਰ ਮੈਨੂੰ ਏਦਾਂ ਜਿੱਦਾਂ ਮੇਰੇ ਅੰਦਰੋਂ ਕੋਈ ਚੀਜ਼ ਨਿਕਲ ਕੇ ਗਈ ਆ। ਔਰ ਉਸ ਦਿਨ ਤੋਂ ਬਾਅਦ ਮੈਂ ਸੰਤਾਂ ਨੂੰ ਬੋਲਿਆ, ਮੈਂ ਕਿਹਾ, "ਸੰਤ ਜੀ, ਮੈਂ ਆਪਣੀ ਪਤਨੀ ਨੂੰ ਲੈ ਕੇ ਇੱਥੇ ਆਇਆ, ਵਿਸ਼ਵਾਸ ਤੇ ਮੈਂ ਤਾਂ ਕਰਾਂਗਾ ਜੇ ਇਹ ਠੀਕ ਹੋ ਜਾਏਗੀ ਤੇ।"
ਓਕੇ।
ਇਹਨੂੰ ਇੱਕ ਰਾਤ ਵਿੱਚ ਪੰਜ ਪੰਜ ਵਾਰੀ ਦੰਦਲਾਂ ਪੈਂਦੀਆਂ ਸੀ ਡੇਲੀ।
ਓ ਗੌਡ।
10 ਵਜੇ ਤੋਂ ਲੈ ਕੇ ਮਨੇਰ ਦੇ 5 ਵਜੇ ਤੱਕ ਸਾਰੀ ਰਾਤ ਇਦਾਂ ਚੱਲਦਾ ਸੀ, ਮੈਂ ਸੌਂਦਾ ਨਹੀਂ ਸੀ।
ਓ ਗੌਡ।
ਔਰ ਸਾਰਾ ਸਾਰਾ ਪਰਿਵਾਰ ਵੀ ਸਾਡਾ ਸਾਥ ਜਿਹੜਾ ਉਹ ਛੱਡ ਗਿਆ ਸੀ।
ਓਏ ਹੋਏ ਹੋਏ ਹੋਏ।
ਤੇ ਮੈਨੂੰ ਸੰਤਾਂ ਨੇ ਬੋਲਿਆ, "ਇਹ ਤਾਂ ਠੀਕ ਹੋ ਗਈ ਆ।" ਮੈਂ ਉਹਨਾਂ ਦੀ ਗੱਲ ਨੂੰ ਐਕਸੈਪਟ ਕੀਤਾ, ਮੈਂ ਘਰ ਚਲ ਗਿਆ। ਘਰ ਜਾਂਦਿਆਂ ਹੀ ਇਹ ਬਹੁਤ ਸੋਹਣਾ ਸੋ ਗਈ। ਸਵੇਰੇ 9 ਵਜੇ ਉੱਠੀ, ਮੈਨੂੰ ਵਿਸ਼ਵਾਸ ਹੋ ਗਿਆ। ਮੈਂ ਉਸ ਸਮੇਂ ਤੋਂ ਸੰਤਾਂ ਦੇ ਨਾਲ ਜੁੜਿਆ, ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਸਿੱਖਿਆ ਲੈਂਦੇ ਰਹੇ ਔਰ ਪਰਮੇਸ਼ਰ ਨੇ ਵੱਡੇ ਵੱਡੇ ਕੰਮ ਜ਼ਿੰਦਗੀ ਦੇ ਵਿੱਚ ਸ਼ੁਰੂ ਕੀਤੇ। ਚਲਦਿਆਂ ਚਲਦਿਆਂ ਹਾਲਾਤ ਐਡਾ ਜ਼ਬਰਦਸਤ ਬਣਿਆ ਜੀਵਨ ਦੇ ਵਿੱਚ ਮੇਰੇ ਪਰਿਵਾਰ, ਮੈਂ ਸ਼ਰਮਾ ਕਾਸਟ ਤੋਂ ਬਿਲੋਂਗ ਕਰਦਾ, ਮੈਂ ਬ੍ਰਾਹਮਣ ਹਾਂ।
ਹਾਲੇਲੂਇਆ।
ਔਰ ਮੇਰੇ ਪਰਿਵਾਰ, ਸਾਰਾ ਸਾਰਾ ਪਰਿਵਾਰ, ਮੇਰੇ ਨਾਨਕੇ ਵੀ ਤੇ ਮੇਰੇ ਦਾਦਕੇ ਸਾਰੇ ਮਹੰਤਾਂ ਦਾ ਪਰਿਵਾਰ ਆ।
ਓਕੇ।
ਮੇਰੇ ਪਰਿਵਾਰ ਨੇ ਇਤਰਾਜ਼ ਸ਼ੁਰੂ ਜਤਾ ਦਿੱਤਾ ਕਿ ਤੂੰ ਈਸਾਈ ਬਣ ਗਿਆ, ਤੂੰ ਚਰਚ ਜਾਣ ਲੱਗ ਪਿਆ, ਚਾਹੇ ਸਾਨੂੰ ਛੱਡ ਦੇ, ਚਾਹੇ ਚਰਚ ਛੱਡ ਦੇ।
ਓ ਗੌਡ।
ਉਹਨਾਂ ਨੇ ਇਹ ਡਿਸੀਜਨ ਲਿਆ, ਮੇਰੇ ਸਾਹਮਣੇ ਇਹੀ ਕਿਹਾ ਉਹਨਾਂ ਨੇ, ਇੱਕ ਡਿਸੀਜਨ ਲੈ, ਚਾਹੇ ਚਰਚ ਛੱਡ ਦੇ, ਚਾਹੇ ਸਾਨੂੰ ਛੱਡ ਦੇ। ਤੇ ਮੈਂ ਇਕੱਲਾ ਇਕੱਲਾ ਸੀ।
ਓਏ।
ਮੇਰੇ ਡੈਡੀ ਹੁਣੀ ਪੰਜ ਭਰਾ ਨੇ, ਪੰਜਾਂ ਚੋਂ ਕਿਸੇ ਦਾ ਕੋਈ ਮੁੰਡਾ ਨਹੀਂ ਹੈ।
ਓਕੇ।
ਮੈਂ ਇਕੱਲਾ ਹਾਂ।
ਓਏ।
ਮੇਰੇ ਉਸ ਸਮੇਂ ਤੇ ਛੱਡਣਾ ਤੇ ਬਹੁਤ ਔਖਾ ਸੀ ਆਪਣੇ ਮਾਂ ਪਿਓ ਨੂੰ।
ਹਾਂ।
ਪਰ ਮੈਂ ਕਿਹਾ, ਮੈਨੂੰ ਸਮਾਂ ਦਿਓ, ਕੋਈ ਗੱਲ ਨਹੀਂ। ਮੈਂ ਪ੍ਰਾਰਥਨਾ ਕਰਦਾ ਸੀ। ਜਦੋਂ ਮੈਂ ਪ੍ਰਾਰਥਨਾ ਤੇ ਬਹਿੰਦਾ ਸੀ ਤੇ ਮੈਨੂੰ ਮੇਰੇ ਮੰਮੀ ਜਿਹੜੇ ਸੀ ਉਹ ਭੇਟਾਂ ਲਾ ਲੈਂਦੇ ਸੀ ਉੱਚੀ ਆਵਾਜ਼ ਦੇ ਨਾਲ।
ਓਕੇ।
ਮੈਂ ਸੋਚਦਾ ਸੀ, ਯਾਰ ਮੈਂ ਪ੍ਰਾਰਥਨਾ ਕਰਦਾ, ਮੈਨੂੰ ਕਿਉਂ ਇਦਾਂ ਕਰਦੇ? ਉਹਨਾਂ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ।
ਓਕੇ।
ਬਹੁਤ ਸਾਰਾ ਤੰਗ ਕਰਨਾ ਸ਼ੁਰੂ ਕੀਤਾ। ਇੱਕ ਦਿਨ ਇਦਾਂ ਦਾ ਹਾਲਾਤ ਆਇਆ, ਰਾਤ ਦੇ 11-12 ਵਜੇ ਦਾ ਟਾਈਮ ਸੀ। ਮੇਰਾ ਬੱਚਾ ਛੋਟਾ ਜਿਹਾ ਬੇਟਾ ਹੈ, ਮੈਂ ਉਹਨੂੰ ਅਜੇ ਦੁੱਧ ਚੁੰਘਦਾ ਸੀ ਵਿਚਾਰਾ, ਕੁੱਛੜ ਸੀ ਉਹ। ਮੇਰੇ ਮਾਤਾ ਨੇ ਰਸੋਈ ਨੂੰ ਤਾਲਾ ਮਾਰ ਲਿਆ, ਕਹਿੰਦੀ ਅਸੀਂ ਤੈਨੂੰ ਆਪਣੇ ਘਰ ਨਹੀਂ ਰੱਖਣਾ। ਮੈਂ ਪਰਮੇਸ਼ਰ ਦੀ ਪੁਲਪਿਟ ਤੇ ਬੋਲਾਂ, ਮੈਂ ਆਪਣੇ ਮਾਪਿਆਂ ਦਾ ਕੋਈ ਨਿਰਾਦਰ ਨਹੀਂ ਕਰ ਰਿਹਾ, ਮੈਂ ਪਹਿਲਾਂ ਦੱਸ ਰਿਹਾ ਤੁਹਾਨੂੰ। ਇਹ ਸ਼ੈਤਾਨ ਦੀ ਯੋਜਨਾ ਹੁੰਦੀ ਹੈ ਕਿ ਕਿਵੇਂ ਪਰਮੇਸ਼ਰ ਤੋਂ ਦੂਰ ਕਰਨਾ ਹੈ ਬੰਦੇ ਨੂੰ। ਮੇਰਾ ਮਾਪਿਓ ਮੇਰੇ ਨਾਲ ਆ, ਬਹੁਤ ਵਧੀਆ ਇਨਸਾਨ ਨੇ ਉਹ, ਪਰ ਉਹ ਸਮੇਂ ਤੇ ਸ਼ੈਤਾਨ ਅਟੈਕ ਕਰਦਾ ਸੀ ਕਿ ਮੈਂ ਪ੍ਰਭੂ ਯਿਸੂ ਮਸੀਹ ਤੋਂ ਦੂਰ ਹੋਵਾਂ। ਉਹਨਾਂ ਨੇ ਮੈਨੂੰ ਬੋਲਿਆ, ਚਾਹੇ ਸਾਨੂੰ ਛੱਡ ਦੇ, ਚਾਹੇ ਚਰਚ ਛੱਡ ਦੇ। ਮੈਂ ਕਿਹਾ, ਆਪਣੇ ਡੈਡੀ ਨੂੰ ਕਿਹਾ, ਮੈਂ ਕਿਹਾ, ਫਾਦਰ ਸਾਹਿਬ ਤੁਸੀਂ, ਮੈਂ ਤੁਹਾਡਾ ਬੱਚਾ ਹਾਂ, ਮੈਨੂੰ ਰਾਤ ਆਵਾਜ਼ ਮਾਰੋਗੇ, ਮੈਂ ਰਾਤ ਹਾਜ਼ਰ ਹੋ ਜਾਵਾਂਗਾ, ਪਰ ਮੇਰੀ ਜ਼ਿੰਦਗੀ ਦਾ ਸਵਾਲ ਆ, ਮੈਂ ਪਰਮੇਸ਼ਰ ਨੂੰ ਜਾਣ ਲਿਆ, ਹੁਣ ਮੈਂ ਰੱਬ ਨਹੀਂ ਛੱਡ ਸਕਦਾ, ਮੈਂ ਤੁਹਾਨੂੰ ਛੱਡ ਦਾਂਗਾ।
ओ हालेलुया! ये है यीशु मसीह। ऐसी पूरे संसार के अंदर करोड़ों ऐसी Testimony है। जब जीसस मिलता है, फिर इंसान सब कुछ छोड़ देता है। हालेलुया। सबसे अहम माता पिता होते हैं। तो ब्रदर राकेश ने बोला, ठीक है, कोई बात नहीं, हम माता पिता को छोड़ तो नहीं सकते। कितनी अच्छी बात है कि जब भी आपको जरूरत पड़े मैं आपके लिए हाजिर हूं, लेकिन मैं अपने खुदावंद सृष्टिकर्ता सर्वशक्तिमान परमेश्वर प्रभु यीशु मसीह को नहीं छोड़ सकता। एक बार जोर से ताली बजाए। जी बेटा, थोड़ी शॉर्ट।
ਔਰ ਮੈਂ ਜਦੋਂ ਆਪਣੇ ਘਰ ਦੇ ਵਿੱਚੋਂ ਬਾਹਰ ਨਿਕਲਿਆ, ਮੈਂ ਕਿਰਾਏ ਤੇ ਪੋਰਸ਼ਨ ਲੱਭਣਾ ਸ਼ੁਰੂ ਕੀਤਾ। ਰਾਤ ਮੈਂ ਘਰ ਚੋਂ ਬਾਹਰ ਨਿਕਲ ਕੇ ਮੈਂ ਆਪਣੇ ਸਹੁਰਿਆਂ ਦੇ ਘਰ ਚਲ ਗਿਆ। ਉਸ ਤੋਂ ਬਾਅਦ ਮੈਂ ਪੋਰਸ਼ਨ ਕਿਰਾਏ ਤੇ ਲਿਆ। ਮੇਰਾ ਹਾਲਾਤ ਇੰਨਾ ਕੁ ਖਰਾਬ ਹੋ ਗਿਆ ਸੀ, ਮੈਨੂੰ ਮੇਰੇ ਕਾਰੋਬਾਰ ਜੋ ਮੈਂ ਕਰਦਾ ਸੀ ਕੰਮ, ਉਹ ਤੋਂ ਵੀ ਜਵਾਬ ਹੋ ਗਿਆ ਸੀ। ਮੈਂ ਪੜ੍ਹਿਆ ਆ, ਕੋਈ ਅਨਪੜ੍ਹ ਨਹੀਂ ਆ। ਮੈਂ ਜਿੱਥੇ ਇੰਟਰਵਿਊ ਦਿੰਦਾ ਹੁੰਦਾ ਸੀ, ਪਹਿਲੇ ਸਮੇਂ 'ਚ ਮੈਂ ਪਾਸ ਕਰਕੇ ਆਉਂਦਾ ਸੀ ਇੰਟਰਵਿਊ। ਉਹ ਉਸ ਸਮੇਂ ਤੇ ਮੈਂ ਜਿੱਥੇ ਇੰਟਰਵਿਊ ਦੇਣ ਲਈ ਜਾਂਦਾ ਸੀ, ਮੈਂ ਫੇਲ ਹੋ ਜਾਂਦਾ ਸੀ।
ਓਕੇ।
ਮੈਨੂੰ ਮੇਰੇ ਬੱਚੇ ਵੀ ਸਕੂਲ ਚੋਂ ਬਾਹਰ ਕੱਢ ਦਿੱਤੇ ਗਏ। ਹਾਲਾਤ ਇੰਨਾ ਮਾੜਾ ਆਇਆ, ਮੈਨੂੰ ਮਜਬੂਰਨ ਹਾਈਵੇ ਦੇ ਉੱਤੇ ਮੇਨ ਰੋਡ ਤੇ ਜਿੱਦਾਂ ਡੰਗਰਾਂ ਦੇ ਵਾਸਤੇ ਘਟਾਰਾ ਤਿਆਰ ਕਰੀਦਾ, ਉਦਾਂ ਦਾ ਤਿਆਰ ਕਰਕੇ ਉੱਤੇ ਭੰਗ ਪਾ ਕੇ 6 ਮਹੀਨੇ ਉੱਥੇ ਗੁਜ਼ਾਰਾ ਕੀਤਾ ਆਪਣੇ ਬੱਚਿਆਂ ਦੇ ਨਾਲ।
गॉड, ये है मोहब्बत परमेश्वर की। हालेलुया। ऐसा प्रेम होना चाहिए।
ਉਸ ਤੋਂ ਬਾਅਦ ਮੈਂ ਕਿਰਾਏ ਦੇ ਮਕਾਨ ਤੇ ਜਦੋਂ ਮੈਂ ਗਿਆ ਤੇ ਮੇਰੇ ਤੋਂ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ। ਕਿਰਾਏ ਵਾਲਿਆਂ ਨੇ ਮੇਰਾ ਮਕਾਨ ਦੇ ਜਦੋਂ ਜਿਹੜਾ ਮੇਰਾ ਸਮਾਨ ਸੀ, ਸਾਰੇ ਸਮਾਨ ਨੂੰ ਤਾਲਾ ਮਾਰ ਲਿਆ, ਮੈਨੂੰ ਘਰ ਚੋਂ ਬਾਹਰ ਕੱਢਤਾ ਉਹਨਾਂ ਨੇ।
ਓਕੇ।
ਸਾਰਾ ਸਮਾਨ ਜ਼ਬਤ ਕਰ ਲਿਆ ਉਹਨਾਂ ਨੇ। ਫਿਰ ਮੈਂ ਕੰਪਨੀ 'ਚ ਚਲ ਗਿਆ ਗੁਜਰਾਤ, ਕੰਮ ਕਰਕੇ ਆਇਆ, 20-25 ਹਜ਼ਾਰ ਰੁਪਇਆ ਉੱਥੋਂ ਕਮਾਇਆ। ਜਦੋਂ ਮੈਂ ਉੱਥੋਂ ਵਾਪਸ ਆਇਆ, ਸਾਰਿਆਂ ਦੇ ਅਕਾਊਂਟ ਦੇ ਵਿੱਚ ਪੈਸੇ ਆਉਣੇ ਸ਼ੁਰੂ ਹੋ ਗਏ, ਲੇਕਿਨ ਮੇਰੇ ਖਾਤੇ 'ਚ ਪੈਸਾ ਹੀ ਨਾ ਆਵੇ। ਮੈਂ ਉੱਥੇ ਵੀ ਪਰੇਸ਼ਾਨ ਹੋਇਆ, ਫੋਨ ਕੀਤੇ ਅੱਗੇ ਜੋ ਸਾਡੇ ਹੈਗੇ ਸੀ, ਉਹਨਾਂ ਨੂੰ ਫੋਨ ਕੀਤਾ, ਫੋਰਮੈਨਾਂ ਨੂੰ, ਉਹਨਾਂ ਨੇ ਪੈਸੇ ਪਵਾਏ। ਮੈਂ ਬੈਂਕ ਚੋਂ ਕਢਾਉਣ ਵਾਸਤੇ ਗਿਆ ਪੈਸੇ, ਮੇਰੇ ਬੈਂਕ 'ਚ ਪੈਸੇ ਹੀ ਇੰਨੇ ਕੱਟੇ ਗਏ। ਉਸ ਤੋਂ ਬਾਅਦ ਲੋਕਡਾਊਨ ਹੋ ਗਿਆ।
ਇੰਨੇ ਕੁ ਹਾਲਾਤਾਂ 'ਚ ਗਿਆ। ਮੇਰੇ ਪਿਓ ਨੇ ਮੈਨੂੰ ਕਦੀ ਦਿਹਾੜੀ ਨਹੀਂ ਲਾਉਣ ਦਿੱਤੀ। ਉਸ ਸਮੇਂ ਦੇ ਵਿੱਚ ਮੈਂ 300 ਰੁਪਏ, 350 ਰੁਪਏ ਦੇ ਵਿੱਚ ਦਿਹਾੜੀ ਲਾਈ।
ਓਕੇ।
6-7 ਮਹੀਨੇ ਮੈਂ ਲਗਾਤਾਰ ਦਿਹਾੜੀਆਂ ਲਾਈਆਂ। ਸਿਰਫ ਇੱਕ ਐਤਵਾਰ ਸੀ ਜਿੱਦਣ ਮੈਂ ਚਰਚ ਆਉਂਦਾ ਸੀ, ਮੈਂ ਲਗਾਤਾਰ ਦਿਹਾੜੀਆਂ ਲਾਉਂਦਾ ਰਿਹਾ।
ये सब कुछ प्रभु के लिए किया। हालेलुया। तो बहुत परिश्रम किया राकेश ने। राकेश जी, अब समय कम है, चाहता तो मैं ऐसे हूं कि बहुत सारा समय आपको दूं, लेकिन अब आपके जीवन में जो आपने प्रभु के लिए परिश्रम किया उसका आपको क्या प्रतिफल मिला, अब ये बता दो।
ਜਿਹੜਾ ਹੁਣ ਪ੍ਰਤੀਫਲ ਮਿਲਿਆ, ਮੈਂ ਜਿਵੇਂ ਦੱਸ ਰਿਹਾ, ਮੈਂ ਇੱਕ ਸਮੇਂ ਆਪਣੇ ਘਰ ਚੋਂ ਬਾਹਰ ਨਿਕਲਿਆ ਸੀ।
ਓਕੇ।
ਮੈਂ ਆਪਣੇ ਘਰ ਦੇ ਵਿੱਚ ਬੈਠਾ, 25 ਦਸੰਬਰ ਤੇ 10 ਦਿਨ ਪਹਿਲਾਂ ਸੰਤ ਜੀ ਔਰ ਮਾਤਾ ਜੀ ਸਾਡੇ ਘਰ ਗਏ।
आप किराए के मकान पे रह रहे थे, आप अपने घर में
ਨਹੀਂ, ਕਿਰਾਏ ਦੇ ਮਕਾਨ 'ਚ ਮੈਂ ਰਹਿ ਰਿਹਾ ਸੀ।
ਓਕੇ।
ਕਿਰਾਏ ਦੇ ਮਕਾਨ ਦੇ ਵਿੱਚ ਆਪਾਂ ਸਤਸੰਗ ਕਰਵਾਇਆ ਔਰ ਰੱਬ ਦੇ ਦਾਸ ਵੀ ਉੱਥੇ ਗਏ, ਰੱਬ ਦੇ ਦਾਸੀ ਵੀ ਨਾਲ ਗਏ।
सुनो, ऐसा दिल होना चाहिए। आपके लोगों, आपके पास अच्छे अच्छे घर हैं, लेकिन आपने कभी परमेश्वर के वचन को जगह नहीं दी। आप कभी सोचते नहीं कि मैंने भी सत्संग कराना है। तब बरकतें मिलती हैं जब इंसान अपने दिल को खोलता है परमेश्वर के लिए। बेशक उनके पास घर नहीं था, लेकिन उसने जबरदस्त सत्संग कराया और जब सत्संग करवाया तो मन खुश हुआ। किसका? खुदा के दास का। खुदा का दास जब ब्लेसिंग देता है तो खुदा उस ब्लेसिंग को 100% डन करता है। जब किराए के मकान के अंदर सत्संग करवाया तो तब क्या हुआ राकेश जी, क्या सी ब्लेसिंग मिली आपको?
ਮਾਤਾ ਜੀ ਜਦੋਂ ਘਰ ਦੇ ਅੰਦਰ ਐਂਟਰ ਹੋਏ, ਘਰ ਦੇ ਅੰਦਰ ਐਂਟਰ ਹੁੰਦਿਆਂ ਹੀ ਇਹਨਾਂ ਨੇ ਕਿਹਾ, "ਰਕੇਸ਼, ਹੁਣ ਤੈਨੂੰ ਆਪਣਾ ਘਰ ਮਿਲਣ ਜਾ ਰਿਹਾ।"
ਓਕੇ।
ਔਰ ਜਦੋਂ ਇਹਨਾਂ ਨੇ ਇੰਨੀ ਗੱਲ ਬੋਲੀ, ਨਾਲ ਹੀ ਸੰਤ ਜੀ ਤੁਸੀਂ ਪ੍ਰਾਰਥਨਾ ਕਰਨੀ ਸ਼ੁਰੂ ਕਰਤੀ ਕਿ ਤੂੰ ਆਪਣੀ ਦਾਸੀ ਦੇ ਬੋਲਾਂ ਨੂੰ ਗਿਰਨ ਨਹੀਂ ਦੇਂਗਾ ਪਰਮੇਸ਼ਵਰ।
ਹਾਲੇਲੂਇਆ।
ਔਰ ਇਹਨਾਂ ਨੇ ਪ੍ਰਾਰਥਨਾ ਕੀਤੀ ਔਰ ਥੋੜੇ ਸਮੇਂ ਦੇ ਬਾਅਦ ਜਦੋਂ ਨਵਾਂ ਸਾਲ ਸ਼ੁਰੂ ਹੋਇਆ, 2025 ਸ਼ੁਰੂ ਹੋਇਆ, ਮੇਰੇ ਕੋਲ ਕੋਈ ਪੈਸਾ ਨਹੀਂ ਘਰ ਲੈਣ ਯੋਗ, ਮੇਰੀ ਕੋਈ ਹੈ ਹੀ ਨਹੀਂ ਕਿ ਮੈਂ ਘਰ ਲਵਾਂਗਾ, ਨਾ ਮੇਰੀ ਸੋਚ ਵਿੱਚ ਹੈਗਾ ਸੀ। ਮੇਰੇ ਘਰ ਬੰਦਾ ਆਇਆ, ਉਹਨੇ ਕਿਹਾ ਤੈਨੂੰ ਘਰ ਲੈ ਦਈਏ। ਆਪਾਂ ਘਰ ਦਾ ਸੌਦਾ ਮਾਰਨਾ ਸ਼ੁਰੂ ਕਰਤਾ, ਸਾਰਾ ਕੁਝ ਕਰ ਲਿਆ। ਅੱਜ ਪਰਮੇਸ਼ਰ ਨੇ ਮੈਨੂੰ ਆਪਣੇ ਘਰ ਦੇ ਨਾਲ ਬਲੈਸ ਕੀਤਾ।
सब कुछ परमेश्वर ने इंतजाम किया, एक नया पैसा नहीं आ। आज रजिस्ट्री करवा के अपना घर परमेश्वर ने इसको दे दिया। वो ऐसा इंतजामी परमेश्वर है जब आप परमेश्वर के लिए खड़े रहते हैं। हालेलुया। क्या बोला मैंने? जब आप परमेश्वर के लिए खड़ते हैं, हर चीज, दुनिया की हर नियामत आपके पांव में झुकाता है वो परमेश्वर। वो ऐसा परमेश्वर है खुदावंद यीशु मसीह। अब राकेश जी, कम समय, परमेश्वर ने आपको सुपर ब्लेस्ड किया और आगे भी बहुत करता जाएगा। एक छोटी सी इस चीज को भी ऐड कर दो कि आप जब मेरे पास आए, आपने परमेश्वर को जाना, आपकी स्टैंप लगी यीशु की आपके ऊपर, तो बीच आपने ऐसे इस भवन को छोड़ दिया और आपके दास को छोड़ दिया।
ਜੀ, ਜੀ।
फिर उस थोड़ा एक मिनट के लिए बस वो बता दो।
ਉਹ ਮੈਂ ਕਿਸੇ ਦੇ ਬਹਿਕਾਵੇ ਦੇ ਵਿੱਚ ਆ ਕੇ ਮੈਂ ਚਰਚ ਤੋਂ ਦੂਰ ਚਲ ਗਿਆ। ਤਕਰੀਬਨ 3-4 ਸਾਲ ਮੈਂ ਚਰਚ ਵਿੱਚ ਨਹੀਂ ਆਇਆ ਔਰ ਮੇਰੇ ਜੀਵਨ ਦੇ ਵਿੱਚ ਕੋਈ ਬਦਲਾਵ ਨਹੀਂ, ਕੋਈ ਮੈਨੂੰ ਆਤਮਾ ਦੀ ਸ਼ਾਂਤੀ ਨਹੀਂ ਸੀ। ਬੇਸ਼ੱਕ ਮੈਂ ਬਹੁਤ ਸਾਰੇ ਪਾਸਟਰ ਸਾਹਿਬਾਨਾਂ ਦੇ ਨਾਲ ਬੈਠਾ, ਪਾਸਟਰ ਕਾਨਫਰੰਸ ਦੇ ਵਿੱਚ ਵੀ ਗਿਆ, ਪਰ ਮੇਰੇ ਅੰਦਰ ਜਿਹੜੀ ਖਿੱਚ ਸੀਗੀ ਉਹ ਵਾਪਸ ਇੱਥੇ ਹੀ ਬਣੀ ਰਹਿੰਦੀ ਸੀ। ਮੈਂ ਦੁਬਾਰਾ ਪਰਮੇਸ਼ਵਰ ਦੇ ਅੱਗੇ ਗਿਆ। ਮੈਂ ਇੱਕ ਦਿਨ ਟੁੱਟ ਗਿਆ ਸੀ ਬਹੁਤ ਜ਼ਿਆਦਾ। ਉਸ ਦਿਨ ਗੁੱਡ ਫਰਾਈਡੇ ਸੀ। ਗੁੱਡ ਫਰਾਈਡੇ ਵਾਲੇ ਦਿਨ ਮੈਂ ਕਿਹਾ, ਮੈਂ ਆਪਣੇ ਜਿੱਥੇ ਚਰਚ ਜਾਂਦਾ ਸੀ, ਮੈਂ ਕਿਹਾ ਮੈਂ ਅੱਜ ਉਸ ਚਰਚ 'ਚ ਨਹੀਂ ਜਾਣਾ। ਮੈਂ ਆਪਣੇ ਘਰ ਹੀ, ਜਿਹੜਾ ਚਰਚ ਦਾ ਟਾਈਮ ਉੱਥੇ ਹੁੰਦਾ ਸੀ, ਮੈਂ ਆਪਣੇ ਘਰ ਹੀ ਜਗਵੇਦੀ ਲਗਾ ਕੇ ਮੈਂ ਉੱਥੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਮੈਂ ਪਰਮੇਸ਼ਰ ਨੂੰ ਬੋਲਿਆ, ਪਰਮੇਸ਼ਰ, ਜਿਹੜਾ ਤੇਰਾ ਸੱਚਾ ਦਾਸ ਹੈ, ਜਿੱਥੇ ਤੂੰ ਚਾਹੁੰਦਾ ਕਿ ਮੈਂ ਜਾਵਾਂ, ਮੈਨੂੰ ਉਹ ਸ਼ਕਲ ਵਿਖਾ, ਮੈਂ ਉੱਥੇ ਜਾਣਾ ਚਾਹੁੰਦਾ, ਮੈਂ ਹੋਰ ਕਿਤੇ ਨਹੀਂ ਜਾਣਾ, ਨਹੀਂ ਤੇ ਮੈਂ ਨਹੀਂ ਜਾਊਂਗਾ ਅੱਗੇ ਪਾਸੇ ਵੀ।
ਓਕੇ।
ਪਰ ਮੈਨੂੰ ਬਾਰ-ਬਾਰ, ਮੈਂ ਜਦੋਂ ਪ੍ਰਾਰਥਨਾ ਕਰ, ਅੱਖ ਬੰਦ ਕਰਦਾ ਸੀ, ਮੈਨੂੰ ਸੰਤਾਂ ਦਾ ਚਿਹਰਾ ਮੇਰੇ ਸਾਹਮਣੇ ਆ ਜਾਂਦਾ ਸੀ।
ਹਾਲੇਲੂਇਆ।
ਬਾਰ-ਬਾਰ ਮੇਰੇ ਨਾਲ ਇਦਾਂ ਹੁੰਦਾ ਸੀ। ਫਿਰ ਮੈਂ ਉਸ ਦਿਨ ਤੋਂ ਬਾਅਦ ਡਿਸੀਜਨ ਲੈ ਲਿਆ, ਮੈਂ ਸੰਤਾਂ ਨੂੰ ਕਿਹਾ ਮੈਂ ਆ ਰਿਹਾ ਚਰਚ ਦੇ ਵਿੱਚ। ਫਿਰ ਉਸ ਦਿਨ ਮੈਂ ਸੰਡੇ ਵਾਲੇ ਦਿਨ, ਈਸਟਰ ਡੇ ਦੇ ਮੈਂ ਪਰਮੇਸ਼ਰ ਦੇ ਭਵਨ ਚ ਆਇਆ। ਉਸ ਤੋਂ ਬਾਅਦ ਅੱਜ ਤੱਕ ਮੈਂ ਇੱਥੇ ਹੀ ਹਾਂ।
परमेश्वर ने आपको सुपर ब्लेस्ड कर दिया।
ਬਹੁਤ ਸਾਰਾ ਬਲੈਸ।
सुनने वाले को शॉर्ट क्या मैसेज देना चाहते हैं?
ਇੱਕ ਸਮਾਂ ਸੀ ਜਦੋਂ ਮੈਨੂੰ ਸਾਰੇ ਕਹਿੰਦੇ ਸੀ, ਤੂੰ ਯਿਸੂ ਨੂੰ ਛੱਡ ਦੇ, ਤੂੰ ਆਪਣੀ ਜ਼ਿੰਦਗੀ ਖਰਾਬ ਕਰਨ ਡਿਆ।
ਓਕੇ।
ਤੂੰ ਚੰਗਾ ਭਲਾ ਪੈਸਾ ਕਮਾਉਂਦਾ ਸੀ, ਐਸ਼ ਕਰਦਾ ਸੀ।
ਓਕੇ।
ਤੇ ਮੇਰੇ ਪਰਿਵਾਰ ਵੀ, ਮੇਰੇ ਰਿਸ਼ਤੇਦਾਰ ਵੀ ਸਾਰੇ ਕਹਿੰਦੇ ਨੇ ਭੁੱਖਾ ਮਰਨਾ ਆ, ਇਹਨੇ ਤਰਲਿਆਂ ਤੇ ਆ ਜਾਣਾ, ਹੋ ਸਕੇ ਤੇ ਭਾਵੇਂ ਇੱਕ ਫਾਹ ਲੈ ਕੇ ਮਰ ਜੇ।
ਓਕੇ। ਓਕੇ।
ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਅੱਜ ਇੱਕ ਵੀ ਚੀਜ਼ ਨਹੀਂ ਹੈ ਜਿਹੜੀ ਮੈਂ ਪਰਮੇਸ਼ਰ ਦੇ ਕੋਲੋਂ ਮੰਗਾਂ, ਮੈਨੂੰ ਪਰਮੇਸ਼ਰ ਨੇ ਸਭ ਕੁਝ ਦੇ ਦਿੱਤਾ ਆ।
ਹਾਲੇਲੂਇਆ।
ਮੇਰੇ ਕੋਲ ਗੱਡੀਆਂ ਵੀ ਆ, ਮੇਰੇ ਕੋਲ ਸਕੂਟਰ ਮੋਟਰਸਾਈਕਲ ਵੀ ਨੇ, ਮੇਰੇ ਕੋਲ ਘਰ ਵੀ ਅੱਜ ਆਪਣਾ ਹੈ।
हालेलुया। एक बार जोर से ताली बजाओ। सुनने वालों, क्या मैसेज देते इस भवन के लिए?
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਹਾਂ ਕਿ ਸੱਚਮੁੱਚ ਜਿਸ ਜਗ੍ਹਾ ਤੇ ਆਪ ਬੈਠੇ ਹੋ, ਇਹ ਪਰਮੇਸ਼ਰ ਦਾ ਭਵਨ ਕੋਈ ਆਪਣੀ ਓਰ ਤੋਂ ਨਹੀਂ ਹੈ, ਪਰਮੇਸ਼ਰ ਨੇ ਸਵਰਗ ਤੋਂ ਡਿਜ਼ਾਈਨ ਕੀਤਾ ਹੋਇਆ ਭਵਨ ਆ।
Oh God.
ਔਰ ਖੁਦਾ ਨੇ ਆਪਣੇ ਦਾਸ ਨੂੰ ਭੇਜਿਆ ਹੈ ਇਸ ਜਗ੍ਹਾ ਤੇ ਤੁਹਾਡੇ ਸਭਨਾਂ ਦੇ ਲਈ।
ਹਾਲੇਲੂਇਆ।
ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਦੱਸਣੀ ਚਾਹੁੰਦਾ ਆ, ਸੰਸਾਰਿਕ ਬਰਕਤਾਂ ਦੀ ਆਪਾਂ ਗਵਾਹੀ ਦੇ ਰਹੇ ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਆ।
ਹਾਲੇਲੂਇਆ।
ਗਵਾਹੀਆਂ ਤੇ ਤੁਹਾਡੇ ਸਾਰਿਆਂ ਦੇ ਜੀਵਨ 'ਚ ਬਣ ਗਈਆਂ ਹੀ ਬਣ ਗਈਆਂ।
ਆਮੀਨ।
ਜਦੋਂ ਤੁਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਆ ਗਏ ਹੋ, ਤੁਸੀਂ ਸੇਮ ਵਾਪਸ ਨਹੀਂ ਜਾਣਾ।
ਆਮੀਨ।
ਇਹ ਪੱਕਾ ਆ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਸਭ ਪਰਮੇਸ਼ਰ ਦੀ ਦੁਲਹਨ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ।
ਹਾਲੇਲੂਇਆ। ਸਦੀਪਕ ਅਨੰਤ ਜੀਵਨ ਕੇ लिए आप चुने गए। एक बार जोर से ताली बजाओ।